ਮੁਰਦਾਬਾਦ। MLA Gurdit Singh Sekhon ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਗੁੰਗੇ ਬੋਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਮੇਰਾ ਨਾਂ ਰਾਜੂ ਖਾਲਸਾ ਜੀ, ਮੈਂ ਆਮ ਆਦਮੀ ਪਾਰਟੀ ਸਰਕਾਰ ਦਾ ਬਲਾਕ ਪ੍ਰਧਾਨ ਆ। ਇਹ ਏਰੀਆ ਮੇਰੇ ਅੰਡਰ ਆਉਂਦਾ ਜੀ। ਇਸ ਏਰੀਏ ਦੇ ਲੋਕਾਂ ਨੇ ਵੋਟਾਂ ਸਮੇਂ ਸਰਕਾਰ ਦੀ ਬਹੁਤ ਮਦਦ ਕੀਤੀ ਆ, ਅੱਗੇ ਹੋ ਕੇ ਵੋਟਾਂ ਪਾਈਆਂ, ਕਿਉਂਕਿ ਜੋ ਬਦਲਾਅ ਲਿਆਂਦਾ ਜਾਵੇ। ਤੇ ਵੀਰ ਜੀ, ਇਹ ਸੜਕ ਆ ਜਿਹੜੀ, ਇਹ ਕੈਂਟ ਨੂੰ ਜਾਂਦੀ ਆ ਤੇ ਜਿੰਨੇ ਵੀ ਇੱਧਰ ਮਹੱਲਾ ਨਿਵਾਸੀ ਆ, ਉਹ ਸਾਰੇ ਸਾਬਕਾ ਫੌਜੀ, ਕੋਈ ਸੂਬੇਦਾਰ, ਕੋਈ ਕੈਪਟਨ ਆ, ਇਹਨਾਂ ਨੂੰ ਕੈਂਟ ਦੇ ਵਿੱਚ ਜਾਣਾ ਪੈਂਦਾ ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਆ, ਬਹੁਤ ਇਹ ਰਸਤਾ ਖਰਾਬ ਆ। MLA ਸਾਹਿਬ ਨੂੰ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰੀ ਗੁਜ਼ਾਰਿਸ਼ ਕਰਤੀ ਆ ਕਿ MLA ਸਾਹਿਬ, ਇਹਦਾ ਕੋਈ ਹੱਲ ਕਰੋ। ਜਿਵੇਂ ਵੀ ਅੱਜ ਵੀ MLA ਸਾਹਿਬ ਨੂੰ ਸੱਦ ਕੇ ਅਸੀਂ ਵਿਖਾਉਂਦੇ ਆ, ਜਿਵੇਂ ਵੀ ਇਹਦਾ ਹੱਲ ਹੋਊਗਾ, ਉਹ ਸਰਕਾਰ ਦੇ ਨਾਲ ਮਿਲ ਕੇ, ਮਹੱਲਾ ਵਾਸੀਆਂ ਦੇ ਨਾਲ ਮਿਲ ਕੇ ਅਸੀਂ ਕਰਾਂਗੇ। ਬਸ ਜੀ, ਇੰਨਾ ਕੁ ਅਸੀਂ ਕਹਿਣਾ ਚਾਹੁੰਦਾ। ਮੈਂ ਮਹੱਲਾ ਵਾਸੀਆਂ ਦੇ ਨਾਲ ਆ, ਕਿਉਂਕਿ ਇਹਨਾਂ ਦੇ ਵਿੱਚ ਆ ਕੇ ਹੀ ਵੋਟਾਂ ਲੈਣੀਆਂ, ਅੱਗੇ ਵੀ ਇਹ ਸੰਘਰਸ਼ ਕਰਨਾ ਇਹਨਾਂ ਨੇ। ਇਹ ਕੰਮ MLA ਸਾਹਿਬ ਨੂੰ ਜ਼ਰੂਰੀ ਕਰਨਾ ਚਾਹੀਦਾ।